ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਆਪ ਸਭੀ ਦੋਸਤੋਂ ਕਾ ਸਵਾਗਤ ਹੈ ਜੀ। ਅੱਜ ਜੋ ਇੱਕ ਯੋਗ ਹੈ ਜੀ, ਤਾਕਤ ਦੇ ਹਵਾਲੇ ਤੋਂ ਯੋਗ ਹੈ। ਇਹਨੂੰ ਕੋਈ ਵੀਰ ਬਣਾਉਣਾ ਚਾਹੇ ਬਣਾ ਲਓ, ਕੋਈ ਨਹੀਂ ਬਣਾ ਸਕਦਾ ਤਾਂ ਸੰਪਰਕ ਕਰੋ ਜੀ, ਇਹ ਬਣਾ ਕੇ ਭੇਜ ਦਿੱਤਾ ਜਾਵੇਗਾ। ਇਹਦੀ ਕੀਮਤ ਲਗਭਗ ਕੋਈ ਪੰਦਰਾਂ ਹਜ਼ਾਰ ਦੇ ਕਰੀਬ ਇਹ ਜਿਹੜਾ ਯੋਗ ਬਣੇਗਾ ਜੀ ਤਾਕਤ ਦਾ। ਜੇ ਕਿਸੇ ਵੀਰ ਨੂੰ ਵਿਦੇਸ਼ ਵਿੱਚ ਚਾਹੀਦਾ ਹੈ, ਉਹ ਵੀ ਸੰਪਰਕ ਕਰੇ। ਯਦਿ ਕਿਸੇ ਨੂੰ ਇੱਧਰ ਚਾਹੀਦਾ ਜੀ, ਉਹ ਵੀ ਸੰਪਰਕ ਕਰੇ। ਯਦਿ ਕੋਈ ਆਪ ਬਣਾ ਸਕਦਾ ਤਾਂ ਬਣਾ ਲੈ ਜੀ। ਇਹ ਨੁਸਖਾ ਜੱਗ ਜ਼ਾਹਰ ਕਰਨ ਲੱਗੇ ਆ, ਕਾਲਜਾ ਕੱਢ ਕੇ ਰੱਖਣੇ ਵਾਲੀ ਗੱਲ ਅੱਗੇ ਆ ਜੀ। ਠੀਕ ਹੈ ਜੀ, ਇਹਨੂੰ ਬਣਾਓ ਤੇ ਦੁਆਵਾਂ ਦੇ ਵਿੱਚ ਯਾਦ ਰੱਖੋ ਤੇ ਆਪਣੇ ਦੋਸਤ ਮਿੱਤਰਾਂ ਨਾਲ ਵੀ ਰਲ ਮਿਲ ਕੇ ਇੱਕ ਦੋ ਬੰਦਾ ਜਾਂ ਦੋ ਚਾਰ ਮਿੱਤਰ ਇਕੱਠੇ ਹੋ ਕੇ ਬਣਾ ਸਕਦੇ ਨੇ ਤੇ ਖਰਚਾ ਘੱਟ ਪੈ ਜਾਊਗਾ ਜੀ। ਤੇ ਇਹਦੇ ਵਿੱਚ ਜੋ ਸਮੱਗਰੀ ਹੈ ਜੀ, ਉਹ ਤੁਸੀਂ ਨੋਟ ਕਰ ਸਕਦੇ ਹੋ। ਠੀਕ ਹੈ ਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਅਫੀਮ ਲੈਣੀ ਹੈ ਜੀ ਤਿੰਨ ਗ੍ਰਾਮ, ਸ਼ੁੱਧ ਅਫੀਮ ਤਿੰਨ ਗ੍ਰਾਮ। ਚਾਂਦੀ ਦੇ ਵਰਕ ਨੇ ਜਿਹੜੇ ਉਹ ਛੇ ਮਾਸੇ ਲੈਣੇ ਨੇ। ਇੱਥੇ ਚਾਂਦੀ ਦੀ ਭਸਮ ਵੀ ਲੈ ਸਕਦੇ ਹੋ, ਭਸਮ ਨਾ ਮਿਲੇ ਤਾਂ ਵਰਕ ਲੈ ਸਕਦੇ ਹੋ। ਸ਼ੁੱਧ ਜਿਹੜਾ ਸੰਖੀਆ ਹੈ ਤਿੰਨ ਗ੍ਰਾਮ, ਜੁੰਦ ਬਦਸਤਰ ਦਸ ਗ੍ਰਾਮ, ਲੌਂਗ ਹੈ ਜਿਹੜਾ ਜੀ ਇੱਕ ਤੋਲਾ, ਜੈਫਲ ਇੱਕ ਤੋਲਾ, ਸ਼ੁੱਧ ਗੁੱਗਲ ਦੋ ਤੋਲੇ, ਲੋਹੇ ਦੀ ਭਸਮ ਤਿੰਨ ਗ੍ਰਾਮ, ਸ਼ੁੱਧ ਕੁਚਲਾ ਤਿੰਨ ਗ੍ਰਾਮ, ਕੇਸਰ ਇੱਕ ਤੋਲਾ, ਕਹਿਰਵਾ ਸਮਈ ਇੱਕ ਤੋਲਾ, ਜਵਿਤਰੀ ਇੱਕ ਤੋਲਾ, ਕੀਕਰ ਦੀ ਗੂੰਦ ਦੋ ਤੋਲੇ, ਸ਼ੁੱਧ ਸ਼ਿਲਾਜੀਤ ਦੋ ਤੋਲੇ। ਠੀਕ ਹੈ ਜੀ, ਇਹ ਸਮੱਗਰੀ ਹੈ। ਜਿਹੜੇ ਭਰਾਵਾਂ ਨੂੰ ਨਾ ਸਮਝ ਲੱਗੀ ਹੋਵੇ, ਦੁਬਾਰਾ ਫਿਰ ਬੋਲ ਦਿੰਦੇ ਆ ਜੀ। ਅਫੀਮ ਹੈ ਜਿਹੜੀ ਤਿੰਨ ਗ੍ਰਾਮ, ਚਾਂਦੀ ਦੀ ਭਸਮ ਜਾਂ ਵਰਕ ਛੇ ਗ੍ਰਾਮ, ਸੰਖੀਆ ਤਿੰਨ ਗ੍ਰਾਮ, ਜੁੰਦ ਬਦਸਤਰ ਇੱਕ ਤੋਲਾ, ਲੌਂਗ ਜੀ ਇੱਕ ਤੋਲਾ, ਜੈਫਲ ਇੱਕ ਤੋਲਾ, ਗੁੱਗਲ ਸੁੱਧ ਦੋ ਤੋਲੇ, ਲੋਹੇ ਦੀ ਭਸਮ ਤਿੰਨ ਗ੍ਰਾਮ, ਸ਼ੁੱਧ ਕੁਚਲਾ ਤਿੰਨ ਗ੍ਰਾਮ, ਅਸਲੀ ਕੇਸਰ ਵਧੀਆ ਕੁਆਲਿਟੀ ਦਾ, ਵਧੀਆ ਕੰਪਨੀ ਦਾ ਇੱਕ ਤੋਲਾ, ਕਹਿਰਵਾ ਸਮਈ ਇੱਕ ਤੋਲਾ, ਜਵੈਤਰੀ ਇੱਕ ਤੋਲਾ, ਕਿੱਕਰ ਦੀ ਗੂੰਦ ਦੋ ਤੋਲੇ, ਸ਼ੁੱਧ ਸ਼ਿਲਾਜੀਤ ਦੋ ਤੋਲੇ।
ਇਹ ਸਾਰੀਆਂ ਚੀਜ਼ਾਂ ਨੂੰ ਬਰੀਕ ਪੀਸ ਲੈਣਾ ਜੀ, ਕੱਪੜਾ ਛਾਣ ਕਰ ਲੈਣਾ ਮਿੱਤਰੋ। ਫਿਰ ਇਹਨੂੰ ਖਰਲ ਦੇ ਵਿੱਚ ਪਾ ਕੇ ਪਾਨ ਦੇ ਰਸ ਵਿੱਚ ਇੱਕ ਦਿਨ ਘੋਟਣਾ ਘੱਟੋ ਘੱਟ। ਫਿਰ ਇਹਦੇ ਵਿੱਚ ਬੱਕਰੀ ਦਾ ਦੁੱਧ ਪਾ ਕੇ ਛੇ ਘੰਟੇ ਘੋਟਣਾ ਤੇ ਫਿਰ ਇਹਦੇ ਵਿੱਚ ਥੋੜਾ ਜਿਹਾ ਸੋਨਾ ਪਾ ਲਿਓ। ਜੇ ਇਹਦੇ ਅਸਲੀ ਜੁਗਾੜ ਦੇਖਣਾ ਤਾਂ ਇਹਦਾ ਪੰਜ ਸੌ ਮਿਲੀ ਜਾਂ ਇੱਕ ਮਾਸੇ ਤੱਕ ਤੁਸੀਂ ਇਹਦੇ ਵਿੱਚ ਸੋਨੇ ਦੀ ਭਸਮ ਜਾਂ ਵਰਕ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਖਰਲ ਕਰਨਾ ਜੀ ਤੇ ਇੱਕ ਇੱਕ ਰੱਤੀ ਦੀਆਂ ਦੀਆਂ ਗੋਲੀਆਂ ਨੇ ਜਿਹੜੀਆਂ ਉਹ ਬਣਾ ਲੈਣੀਆਂ ਨੇ। ਇੱਕ ਗੋਲੀ ਸਵੇਰ, ਇੱਕ ਗੋਲੀ ਸ਼ਾਮ ਨੂੰ ਤੁਸੀਂ ਲੈਣੀ ਹੈ ਜੀ ਗਰਮ ਦੁੱਧ ਨਾਲ, ਤੇ ਉਹਦੇ 'ਚ ਮਿੱਠਾ ਪਾ ਕੇ, ਥੋੜਾ ਜਿਹਾ ਘਿਓ ਪਾ ਕੇ ਉਹਦਾ ਜਿਹੜਾ ਸੇਵਨ ਹੈ ਜੀ ਉਹ ਕਰਨਾ। ਠੀਕ ਹੈ ਜੀ। ਤੇ ਇਹਦੇ ਨਾਲ ਥੋੜੇ ਜਿਹੇ ਦਿਨਾਂ ਦੇ ਵਿੱਚ ਜਿਹੜੀ ਅਪਾਰ ਸ਼ਕਤੀ ਪੈਦਾ ਹੋਣੀ ਹੈ, ਸੁਸਤੀ ਦੌੜ ਜਾਣੀ ਹੈ, ਨਮਰਦੀ ਦੂਰ ਹੋ ਜਾਣੀ ਹੈ ਜੀ, ਵੀਰਜ ਦੇ ਵਿੱਚ ਉਤੇਜਨਾ ਪੈਦਾ ਹੋ ਜਾਣੀ ਹੈ, ਸੰਤਾਨ ਪੈਦਾ ਕਰਨ ਦੀ ਜਿਹੜੀ ਸ਼ਕਤੀ ਹੈ ਉਹ ਪੈਦਾ ਹੋ ਜਾਣੀ ਹੈ ਜੀ, ਸਤੰਭ ਸ਼ਕਤੀ ਪੈਦਾ ਹੋ ਜਾਣੀ ਹੈ, ਜਿਹੜਾ ਸ਼ੀਘਰ ਪੱਤਣ ਰੋਗ ਹੁੰਦਾ ਉਹ ਦੂਰ ਹੋ ਜਾਂਦਾ ਜੀ। ਇਹਦਾ ਲਗਾਤਾਰ ਕੁਝ ਦਿਨ ਸੇਵਨ ਕਰਨ ਦੇ ਨਾਲ ਸਰੀਰ ਦੇ ਵਿੱਚ ਚੁਸਤੀ ਤੇ ਫੁਰਤੀ ਆਉਂਦੀ ਹੈ। ਕਫ ਤੇ ਬਾਜੂ ਤੋਂ ਪੈਦਾ ਹੋਣ ਵਾਲੇ ਜਿਹੜੇ ਪ੍ਰਮੇਹ ਦੇ ਰੋਗ ਨੇ ਜੀ ਉਹ ਦੂਰ ਹੋਣਗੇ। ਗੁਰਦੇ ਕਮਜ਼ੋਰ ਹੋਣ ਨਾਲ ਜਦ ਉਹਨਾਂ ਦੇ ਉਹ ਪੀਤੇ ਹੋਏ ਪਾਣੀ ਆਦਿਕ ਨੂੰ ਵੀ ਬਹੁਤ ਜਲਦੀ ਸਰੀਰ ਚੋਂ ਬਾਹਰ ਕਰ ਦਿੰਦੇ ਨੇ, ਤਾਂ ਇਹ ਹਾਲਤ ਵਿੱਚ ਇਹ ਜਿਹੜੀ ਗੋਲੀ ਬਣੂਗੀ ਇਹ ਬਹੁਤ ਮਾਤਰਾ ਦੇ ਵਿੱਚ ਆ ਰਹੇ ਬਾਥਰੂਮ ਨੂੰ ਵੀ ਰੋਕਣ ਵਿੱਚ ਸਫਲ ਕੰਮ ਕਰਦੀ ਹੈ ਤੇ ਇਹਦੇ ਖਾਣ ਨਾਲ ਜਿਹੜਾ ਮਨ ਹੈ ਉਹ ਹਰ ਵੇਲੇ ਖੁਸ਼ ਰਹਿੰਦਾ ਹੈ। ਜਿਵੇਂ ਵਾਏ ਦੀਆਂ ਪੀੜਾਂ ਵਾਸਤੇ ਚਾਹ ਨਾਲ ਦਿਓ, ਜਿਵੇਂ ਵਾਜੂ ਦਾ ਰੋਗ ਆ ਕੋਈ ਬੰਦੇ ਨੂੰ, ਦਰਦਾਂ ਕਰਦੀਆਂ ਨੇ ਸਰੀਰ ਦੇ ਵਿੱਚ, ਚਾਹ ਨਾਲ ਦਿਓ। ਜੇ ਬਲਗਮ ਵੱਧ ਕੇ ਖਾਂਸੀ ਜਾਂ ਜ਼ੁਕਾਮ ਹੋ ਜਾਵੇ ਤਾਂ ਇਸੇ ਗੋਲੀ ਨੂੰ ਗਰਮ ਪਾਣੀ ਦੇ ਨਾਲ ਦੇਣਾ ਮਿੱਤਰੋ। ਜੇ ਕਾਮ ਸ਼ਕਤੀ ਲਈ ਇਸਤੇਮਾਲ ਕਰਨਾ ਤਾਂ ਦੁੱਧ ਘਿਓ ਦੇ ਸੇਵਨ ਨਾਲ ਦੇ ਕੇ ਇਹਦਾ ਚਮਤਕਾਰ ਦੇਖੋ। ਠੰਡ ਲੱਗੀ ਗਈ ਹੋਵੇ ਜ਼ਿਆਦਾ ਤਾਂ ਇਹਨੂੰ ਪਾਨ ਦੇ ਰਸ ਨਾਲ ਦਿਓ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਪਰਹੇਜ਼ ਹੈ ਉਹ ਮਿੱਤਰੋ ਇਹ ਕਰਨਾ ਹੈ ਕਿ ਲਾਲ ਮਿਰਚ, ਖਟਿਆਈ, ਤੇਲ, ਅਚਾਰ ਆਦਿਕ ਇਹ ਚੀਜ਼ਾਂ ਦਾ ਬਿਲਕੁਲ ਸੇਵਨ ਨਹੀਂ ਕਰਨਾ। ਠੀਕ ਹੈ ਜੀ। ਇਹ ਚੀਜ਼ਾਂ ਦਾ ਬਿਲਕੁਲ ਸੇਵਨ ਨਹੀਂ ਕਰਨਾ ਤੇ ਇਹਨੂੰ ਜਿਹੜਾ ਵੀਰ ਬਣਾ ਸਕਦਾ ਬਣਾ ਲਵੇ, ਜਿਹਨੂੰ ਜ਼ਰੂਰਤ ਹੈ ਨਹੀਂ ਬਣਾ ਸਕਦਾ ਉਹ ਸੰਪਰਕ ਕਰੇ ਜੀ। ਘੱਟੋ ਘੱਟ ਪੰਦਰਾਂ ਹਜ਼ਾਰ ਰੁਪਈਆ ਇਹ ਯੋਗ ਦੇ ਉੱਪਰ ਖਰਚਾ ਆਵੇਗਾ। ਠੀਕ ਹੈ ਜੀ। ਜਿਹੜਾ ਯੋਗ ਬਣੇਗਾ ਜੀ ਉਹ ਮੁਕੰਮਲ ਉਹਨਾਂ ਭੇਜ ਦਿੱਤਾ ਜਾਵੇਗਾ ਜੀ। ਠੀਕ ਆ। ਜਿਹੜੇ ਭਰਾ ਨੂੰ ਜਾਣਕਾਰੀ ਚੰਗੀ ਲੱਗੇ, ਆਪਣੇ ਦੋਸਤ ਮਿੱਤਰਾਂ ਨੂੰ ਸ਼ੇਅਰ ਕਰੋ ਜੀ। ਜਿਹਦੇ ਕੋਈ ਮਨ 'ਚ ਡਾਊਟ ਹੈ ਕਿ ਯਾਰ ਇਦਾਂ ਕਿਵੇਂ ਹੋ ਜੂ, ਇਦਾਂ ਕਿਵੇਂ ਹੋ ਜੂ, ਉਹ ਖਹਿੜਾ ਛੱਡੋ, ਕੋਈ ਬਣੀ ਬਣਾਈ ਵਿਆਗਰਾ ਬੁਗਰਾ ਚੱਕੋ ਮਾਰਕੀਟ ਤੋਂ, ਠੀਕ ਹੈ ਜੀ। ਜਿਹੜੇ ਵੀਰ ਨੈਚੁਰਲ ਤਰੀਕੇ ਨਾਲ ਆਪਣੇ ਸਰੀਰ ਨਾਲ ਪਿਆਰ ਕਰਦੇ ਨੇ, ਉਹ ਇਸ ਨੂੰ ਬਣਾਉਣ, ਵਰਤਣ ਤੇ ਇਹਦਾ ਲਾਭ ਲੈਣ ਤੇ ਪਤਾ ਲੱਗ ਜਾਣਾ ਜੀ ਕਿ ਯੋਗ ਕੀ ਸ਼ੈ ਹੈ। ਜਿਹੜੇ ਭਰਾਵਾਂ ਨੂੰ ਜਾਣਕਾਰੀ ਚੰਗੀ ਲੱਗੀ, ਸ਼ੇਅਰ ਕਰਿਓ। ਜਿਨ੍ਹਾਂ ਨੂੰ ਜਾਣਕਾਰੀ ਚੰਗੀ ਨਾ ਲੱਗੇ, ਕੋਈ ਗੱਲ ਨਹੀਂ, ਬੜਾ ਗਿਆਨ ਆ ਰਿਹਾ YouTube ਤੇ ਫ੍ਰੀ ਓ ਫ੍ਰੀ। ਉਹ ਵੀ ਸਾਲਾ ਫਿਲਾਸਫਰ ਬਣ ਗਿਆ ਇੱਥੇ, ਜਿਹਨੂੰ ਉਰਦੂ ਦਾ ਲਾ ਬੇ ਮਾ ਪਾ ਨਹੀਂ ਆਉਂਦਾ, ਉਹ ਵੀ ਉਰਦੂ ਦਾ ਪ੍ਰੋਫੈਸਰ ਕਹਾਉਂਦਾ ਇੱਥੇ। ਪਰ ਇਹ ਜਿਹੜੀ ਜਾਣਕਾਰੀ ਹੈ ਮਿੱਤਰੋ, ਇਹ ਸਟੀਕ ਜਾਣਕਾਰੀ ਹੈ, ਸਿੱਧੀ ਸਪਸ਼ਟ ਗੱਲ ਹੈ, ਨੁਸਖਾ ਤੁਹਾਡੇ ਸਾਹਮਣੇ ਰੱਖਤਾ, ਠੀਕ ਹੈ ਜੀ। ਤਾਂ ਇਹਨੂੰ ਕੋਈ ਵੀ ਵੀਰ ਬਣਾ ਲਵੇ, ਜੋ ਬਣਾ ਸਕਦਾ ਬਣਾ ਲਵੇ। ਦੋ ਚਾਰ ਮਿੱਤਰ ਇਕੱਠੇ ਹੋ ਕੇ ਬਣਾ ਸਕਦੇ ਨੇ। ਜੇ ਦੋ ਚਾਰ ਇਕੱਠੇ ਹੋ ਕੇ ਨਹੀਂ ਬਣਾ ਸਕਦੇ, ਕਿਸੇ ਕੋਲੇ ਸਮਾਂ ਨਹੀਂ, ਉਹ ਸਾਡੇ ਨਾਲ ਸੰਪਰਕ ਕਰੋ। ਜਿਹੜੇ ਬਣਾ ਸਕਦੇ ਨੇ, ਗੁੱਡ ਲੱਕ। ਜੋ ਨਹੀਂ ਬਣਾ ਸਕਦੇ, ਸੰਪਰਕ ਕਰੋ। ਜੋ ਇੱਧਰ ਦੀਆਂ ਉੱਧਰ ਕਰਨੀਆਂ ਨੇ, ਉਹ ਤੁਹਾਨੂੰ ਮੁਬਾਰਕ। ਹਾਂਜੀ, ਸ਼ੁਕਰੀਆ, ਬੜੀ ਮਿਹਰਬਾਨੀ, ਸਤਿ ਸ਼੍ਰੀ ਅਕਾਲ। ਮਸਤ ਖਾਓ, ਮਸਤ ਜਿਓ। ਹਾਂ ਜੀ ਮਿੱਤਰੋ।